ਬਾਕੀ ਨਾ ਥੱਲੋਂ ਲੇਵੇ ਤੋਂ ਤਾਂ ਹਜੇ ਬਾਈ ਕਹਿੰਦਾ ਹੋਰ ਬਣਨੀ ਆ, ਸੋਹਣੀ ਤਿਆਰ ਹੁੰਦੀ ਹੁੰਦੀ ਹੈ।
ਸੀਲ ਬਹੁਤ ਹੈ ਜੀ, ਲੇਵਾ ਜੇ ਬਹੁਤ ਜ਼ਿਆਦਾ ਬਣਾਉਣਾ ਇਹਨੇ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਬਾਈ ਗੁਰਮੀਤ ਕੋਲੇ ਪਹੁੰਚੇ ਹੋਏ ਹਾਂ ਪਿੰਡ ਪੂਹਲੇ ਦੇ ਵਿੱਚ ਤੇ ਜ਼ਿਲ੍ਹਾ ਬਠਿੰਡਾ ਇਹਨੂੰ ਪੈਂਦਾ ਹੈਗਾ। ਅੱਜ ਆਪਾਂ ਤੁਹਾਨੂੰ ਨਾ ਗੁਰਮੀਤ ਦੇ ਇੱਕ ਵਾਰੀ ਜਿਹੜੇ ਘਰੇ ਪਸ਼ੂ ਰੱਖੇ ਹੋਏ ਆ ਉਹ ਦਿਖਾ ਦਈਏ। ਆ ਵੀ ਜਿਹੜੀ ਝੋਟੀ ਹੈ ਨਾ, ਬਹੁਤ ਬਾਕਮਾਲ ਆ, ਬਹੁਤ ਚੰਗਾ ਕੱਦ ਕਾਠ ਹੈ। ਇੱਧਰ ਬੂਰੀਆਂ ਝੋਟੀਆਂ ਵੀ ਖੜੀਆਂ ਆਈਆਂ ਤੇ ਇਹਦਾ ਵੀ ਕੱਦ ਕਾਠ ਹੈਗਾ ਜਿਹੜਾ ਬਹੁਤ ਜ਼ਿਆਦਾ ਚੰਗਾ ਹੈਗਾ। ਇਹ ਮੂੰਹ ਜਿਹਾ ਲੁਕੋਈ ਖੜੀ ਹੈਗੀ, ਸਿੰਗ ਸੁੰਗ ਤੁਸੀਂ ਦੇਖ ਲਓ। ਬਾਕੀ ਮੇਨ ਵੀਡੀਓ ਜਿਹੜੀ ਗੱਲ ਆ ਨਾ, ਆਹ ਨਗੀਨੇ ਦੀ ਰਹੂਗੀ, ਟੌਪ ਦੀ ਗਾਂ ਹੈਗੀ, ਬਹੁਤ ਸੋਹਣਾ ਰੰਗਬਾਜ਼ ਤੁਸੀਂ ਦੇਖ ਸਕਦੇ ਹੋ। ਬਾਕੀ ਨਸਲ ਕੁਆਲਿਟੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਰੇਟ ਕਿਵੇਂ ਲੱਗਿਆ ਇਹ ਵੀ ਜਰੂਰ ਦੱਸਿਓ। ਤੇ ਇੱਕ ਖੜੀ ਆ ਇੱਧਰਲੇ ਪਾਸੇ ਪੂਰੀ ਮੱਝ, ਇਹ ਵੀ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਹੈ। ਤੇ ਇੱਧਰ ਕੱਟੀਆਂ ਖੜੀਆਂ ਤੇ ਉਹ ਗਾਂ ਖੜੀ ਹੈ ਤੇ ਇੱਕ ਬੂਰੀ ਖੜੀ ਆ ਹੋਰ। ਆਹ ਦੇਖੋ, ਤੇ ਬੂਰੀਆਂ ਦੇ ਸ਼ੌਕੀਨ ਆ ਬੰਦੇ। ਤੇ ਆਜੋ ਕਰਵਾਈਏ ਗੁਰਮੀਤ ਨਾਲ ਗੱਲਬਾਤ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇਸ ਗਾਂ ਦੀ ਲੈ ਕੇ ਦਿੰਨੇ ਆ, ਕੀ ਡਿਟੇਲ ਰਹੂਗੀ। ਆਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਪਹਿਲਾਂ ਤਾਂ ਨਾਂ ਦੱਸੀ ਕਰਾ।
ਨਾਮ ਗੁਰਮੀਤ ਰਾਮ ਜੀ।
ਗੁਰਮੀਤ ਰਾਮ, ਠੀਕ ਆ।
ਹਾਂਜੀ
ਇਹ ਇੱਧਰ ਹੋ ਜਾ ਗੁਰਮੀਤ ਮਾੜਾ ਜਿਹਾ ਪਾਸੇ ਤੇ। ਅੱਛਾ ਗੁਰਮੀਤ, ਜੇ ਗੱਲ ਕਰੀਏ ਤੇਰਾ ਪਿੰਡ ਤਾਂ ਪੂਹਲਾ ਆ ਗਿਆ ਹਨਾ, ਤੇ ਨੇੜੇ ਭੁੱਚੋ ਮੰਡੀ ਦੇ।
ਹਾਂਜੀ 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 ਹਾਂਜੀ।
ਤੇ ਕਿੰਨੇ ਕੁ ਚਿਰ ਦਾ ਪੁਰਾਣਾ ਵਪਾਰ ਦਾ ਕੰਮ ਆ?
ਵਪਾਰ ਜੀ ਬਹੁਤ ਟਾਈਮ ਹੋ ਗਿਆ। ਪਹਿਲਾਂ ਮੇਰੇ ਦਾਦਾ ਜੀ ਕਰਦੇ ਸੀ, ਉਦੋਂ ਬਾਅਦ ਚ ਫਿਰ ਮੇਰੇ ਫਾਦਰ ਸਾਹਿਬ ਆ ਗਏ, ਉਦੋਂ ਬਾਅਦ ਚ ਫਿਰ ਅੱਗੇ ਮੂਹਰੇ ਅਸੀਂ ਲੱਗ ਗਏ।
ਅਸੀਂ ਲੱਗ ਗਏ, ਠੀਕ ਆ।
ਹਾਂਜੀ।
ਗੁਰਮੀਤ, ਜੇ ਗੱਲ ਕਰੀਏ ਆਪਣੇ ਘਰ ਦੀ, ਇਹ ਕਿਹੜੇ ਘਰਾਂ 'ਚ ਰਹਿ ਗਿਆ ਪੂਹਲੇ?
ਘਰ ਆਪਣਾ ਜੀ ਪੂਹਲੇ ਵਾਲੀ ਦਾਣਾ ਮੰਡੀ ਦੇ ਬਿਲਕੁਲ ਨਾਲ ਆ।
ਠੀਕ ਹੈ, ਪੂਹਲੇ ਵਾਲੀ ਦਾਣਾ ਮੰਡੀ ਦੇ ਨਾਲ ਤੇ ਦੇਸਰਾਜ, ਠੀਕ ਹੈ।
ਹਾਂਜੀ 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 ਹਾਂਜੀ
ਤੇ ਜਿਹੜੀ ਤੇਰੇ ਮਗਰ ਗਾਂ ਖੜੀ ਹੈ ਗੁਰਮੀਤ, ਇਹਦੀ ਡਿਟੇਲ ਦੱਸ ਤੂੰ।
ਹਾਂਜੀ
ਅੱਜ ਆਪਣੇ ਕੋਲ ਇੱਕ ਹੀ ਨਾਗ ਹੈ ਨਾ ਵਿਕਰੀ ਵਾਲਾ, ਇਹਦੀ ਡਿਟੇਲ ਦੱਸੇਗਾ ਵੀ ਇਹ ਕਿੰਨਵੇਂ ਸੂਏ ਸੂਣ ਵਾਲੀ ਹੈ?
ਹਾਂਜੀ ਹਾਂਜੀ, ਇੱਕ ਹੀ ਹੈ ਜੀ। ਇਹ ਜੀ ਦੂਜਾ ਸੂਆ ਸੂਣ ਵਾਲੀ ਆ, ਮੂੰਹੋਂ ਚਾਰ ਦੰਦ ਆ।
ਠੀਕ, ਹੁਣ ਚਾਰ ਦੰਦ ਹੈ।
ਹਾਂਜੀ, ਦਿਖਾ ਦਿੰਦਾ ਜੀ।
ਯਾਰ ਫਿਰ ਮੈਨੂੰ ਤਾਂ ਪੱਟ ਕੇ ਦਿਖਾ। ਹਾਂ, ਅਗਲਾ ਕਹਿੰਦਾ ਵੀ ਉਹੀ ਕਿਤੇ ਮਾਰੀ ਜਾਂਦੇ ਆ ਵੀ ਮੂੰਹੋਂ ਚਾਰ ਦੰਦ ਹੈ ਕਿ ਇਹ।
ਨਹੀਂ ਨਹੀਂ,
ਆਹ ਦੇਖੋ ਦੂਜਾ ਸੂਆ ਤੇ ਦੰਦ ਹਜੇ ਆਪਾਂ ਦੇਖਦੇ ਆ। ਇਹ ਆਹ ਦੇਖ ਲਓ। ਹਾਂ ਭਾਈ ਓਏ, ਚਾਰ ਹੀ ਹੈ, ਗੱਲ ਪੱਕੀ ਹੈ ਤੇਰੀ, ਹੈਨਾ?
ਹਾਂਜੀ ਹਾਂਜੀ
ਲੈ ਮੈਂ ਤਾਂ ਫਿਰ ਗੁਰਮੀਤ ਆ ਤਾਂ ਤੇਰੀ ਚੱਲ ਗੱਲ ਵਧੀਆ ਹੋ ਗਈ, ਹੈਨਾ?
ਹਾਂਜੀ ਹਾਂਜੀ ਹਾਂਜੀ।
ਚਾਰ ਦੰਦ ਹੋ ਗਏ, ਦੂਜਾ ਸੂਆ। ਯਾਰ ਮੈਂ ਆਖਿਆ ਨਾ ਕਿਤੇ ਤੀਜੇ ਦੂਜੇ ਹੋ।
ਨਹੀਂ ਨਹੀਂ, ਮੇਰੇ ਦੇਖੇ ਹੋਏ ਸੀ ਜੀ ਪਹਿਲਾਂ ਵੀਡੀਓ ਤੋਂ ਦੰਦ, ਪਰ ਗੱਲ ਉਨੀ ਕੁ ਕਰੀਦਾ ਜਿੰਨੀ ਕੁ ਹੋਏ।
ਠੀਕ ਹੈ, ਨਹੀਂ ਇਹ ਚਲੋ ਚੰਗੀ ਗੱਲ ਹੈ।
ਹਾਂਜੀ।
ਤੇ ਯਾਰ ਪਹਿਲੇ ਸੂਏ ਕਿੰਨਾ ਕੁ ਦੁੱਧ ਪਾਇਆ ਬਈ?
ਪਹਿਲੇ ਸੂਏ ਨੇ 28-29 ਕਿਲੋ ਦੁੱਧ ਦਿੱਤਾ ਜੀ।
ਦਿੱਤਾ ਹੋਊ ਭਈ, ਇਹਨਾਂ ਨੂੰ ਤਾਂ ਝੂਠ ਹੀ ਹੈ।
ਹਾਂਜੀ ਹਾਂਜੀ।
ਤੇ ਹੁਣ ਕਿੰਨੇ ਕੁ ਦੀ ਆਸ ਹੈ?
ਅਜੇ ਹੁਣ ਐਤਕੀ ਜੀ 35 ਕਿਲੋ ਦੁੱਧ ਦੇ ਦੂਗਾ ਜੀ, ਹਫਤਾ ਲੈ ਜੂ ਆਰਾਮਦਾਰੀ ਨਾਲ।
ਹਫਤਾ ਪਿਆ ਹਜੇ, ਥੱਲੋਂ ਬਹੁਤ ਸੋਹਣੀ ਤਿਆਰ ਹੁੰਦੀ ਹੁੰਦੀ ਹੈ।
ਹਾਂਜੀ। ਸੀਲ ਬਹੁਤ ਹੈ ਜੀ, ਲੇਵਾ ਜੇ ਬਹੁਤ ਜ਼ਿਆਦਾ ਬਣਾਉਣਾ ਇਹਨੇ, ਅਜੇ ਤਾਂ ਸਟਾਰਟਿੰਗ ਹੀ ਆ।
ਹਾਂ, ਅੱਛਾ ਯਾਰ ਥਣ ਥੁਣ ਵੀ ਬਹੁਤ ਚੰਗਾ ਲੱਗਿਆ। ਬਾਕੀ ਵਜਨ, ਹਾਈਟ ਹੂਈਟ ਪੂਰੀ ਹੈ।
ਹਾਂਜੀ ਹਾਂਜੀ ਹਾਂਜੀ। ਕਿਸੇ ਪਾਸੋਂ ਵੀ ਨਹੀਂ, ਫੇਸ ਕੁਆਲਿਟੀ ਸਾਰੀ ਬਹੁਤ ਚੰਗੀ ਹੈ ਜੀ।
ਯਾਰ ਮੂੰਹ ਹੀ ਬੜਾ ਸੋਹਣਾ ਯਾਰ, ਹਨਾ ਗੁਰਮੀਤ?
ਹਾਂਜੀ
ਫਿਰ ਆਪਾਂ ਰੇਟ ਵੀ ਪਤਾ ਕਰਾਂਗੇ ਇਹਦਾ। ਪਹਿਲਾਂ ਖੋਲ ਕੇ ਤੋਰ ਕੇ ਦਿਖਾ, ਬਾਕੀ ਆਪਾਂ ਸ਼ਾਰਟ ਛੋਟ ਵਿੱਚ ਲਾਵਾਂਗੇ ਮਿੱਤਰੋ।
ਹਾਂਜੀ ਹਾਂਜੀ।
ਗਾਂ ਦੀ ਜੇ ਗੁਰਮੀਤ ਦਾ ਕੱਦ ਛੋਟਾ ਹੈ ਨਾ ਥੋੜਾ ਜਿਹਾ, ਤੇ ਗਾਂ ਗੁਰਮੀਤ ਦੇ ਉੱਤੋਂ ਦੀ ਜਾਂਦੀ ਆ। ਆਹ ਦੇਖ ਲਓ, ਇਹ ਆਹ ਦੇਖ ਲਓ ਤੁਸੀਂ ਗਾਂ ਦੀ ਜੇ ਗੱਲ ਕਰੀਏ ਲੰਬਾਈ ਦੀ, ਤੇ ਬਾਕੀ ਨਾ ਥੱਲੋਂ ਲੇਵੇ ਤੋਂ ਤਾਂ ਹਜੇ ਬਾਈ ਕਹਿੰਦਾ ਹੋਰ ਬਣਨੀ ਆ, ਬਹੁਤ ਖਾਲੀ ਪਿਆ ਲੇਵਾ ਇਹਦਾ। ਇਹ ਆ ਜਾ ਕਰਾਂ ਗੁਰਮੀਤ, ਉਰਾਂ ਨੂੰ ਮੋੜ ਦੇ। ਆ ਪਈ ਬਰਫ਼ ਵਰਗੀ ਚਿੱਟੀ ਆ, ਹਨਾ?
ਆ ਜਾ, ਆ ਜਾ।
ਲੈ ਆ ਜਾ, ਆ ਜਾ ਗਾਹਾਂ। ਦਿਨ ਕਿੰਨੇ ਕੁ ਬਾਕੀ ਹੈ ਹਜੇ?
ਦਿਨ ਅਜੇ ਹਫਤਾ ਲੈ ਜੂ ਆਰਾਮਦਾਰੀ ਨਾਲ।
ਲੈ ਜੂ ਹਫਤਾ?
ਹਾਂਜੀ।
ਲੈ ਜਾ।
ਆਪਣਾ
ਆ ਦੇਖੋ ਥੱਲੋਂ ਝੋਲੀ ਝੋਲੀ ਪੂਰੀ ਸੋਹਣੀ ਗਾਂ ਆ ਗਈ। ਬਾਕੀ ਰੇਟ ਦੇਖੋ ਹੁਣ ਇਹ ਕੀ ਕਰਦਾ ਹੈਗਾ। ਇਹੋ ਜਿਹੀਆਂ ਗਾਵਾਂ ਦੇ ਰੇਟ ਤੁਹਾਨੂੰ ਪਤਾ ਅੰਬਰਾਂ ਨੂੰ ਹੀ ਚੜ੍ਹੇ, ਆਪਣਾ ਗਰਮੀ ਹੈ। ਬਾਕੀ ਜਿਹੜੇ ਨਗੀਨੇ ਹੁੰਦੇ ਆ ਉਹਨਾਂ ਦੇ ਫਿਰ ਤੁਹਾਨੂੰ ਪਤਾ ਰੇਟ ਵੀ ਚੰਗੇ ਹੁੰਦੇ ਆ। ਅੱਛਾ ਗੁਰਮੀਤ, ਮੈਨੂੰ ਐਂ ਦੱਸੇਗਾ ਸੱਚ ਵੀ ਤੂੰ ਇਹ ਜਿਹੜਾ ਹੁਣ ਇਹਦੇ ਟੀਕਾ ਟੂਕਾ ਲੱਗਿਆ ਜਾਂ ਆਪ ਕਿਹੜੇ ਸੀਮਨ ਸੂਮਨ ਦੀ ਹੈ?
ਹਾਂਜੀ। ਇਹ ਆਪ ਤਾਂ ਜੀ ਸਰਕਾਰੀ ਸੀਮਨ ਦੀ ਹੈ।
ਕੋਈ ਪਤਾ ਨਹੀਂ।
ਹਾਂਜੀ।
ਠੀਕ ਹੈ।
ਇਹਦੇ ਸੈਕਸਡ ਦਾ ਸੀਮਨ ਲੱਗਿਆ ਪਿਆ।
ਸੈਕਸਡ ਸੀਮਨ ਲੱਗਿਆ?
ਹਾਂਜੀ, ਸੈਕਸਡ ਲੱਗਿਆ ਪਿਆ।
ਠੀਕ ਹੈ।
ਹਾਂਜੀ।
ਜਿੱਥੋਂ ਲਿਆਂਦੀ ਆ ਉਹ ਤੋਂ ਪਤਾ ਨਹੀਂ ਕੀਤਾ ਵੀ ਕਿਹੜਾ?
ਨਹੀਂ, ਪਤਾ ਤਾਂ ਨਹੀਂ ਕਰਿਆ ਜੀ, ਟੀਕਾ ਊਂ ਚੰਗਾ ਹੀ ਲੱਗਿਆ ਪਿਆ ਇਹਦੇ, ਆਪ ਵੀ ਚੰਗੇ ਟੀਕੇ ਦੀ ਹੋਈ ਹੈ।
ਨਹੀਂ, ਆਪ ਤਾਂ ਫਿਰ ਦੀਂਹਦੀ ਹੈ। ਅੱਛਾ ਗੁਰਮੀਤ, ਫਿਰ ਕੀ ਰੇਟ ਕਰਤਾ ਇਹਦਾ?
ਹਾਂਜੀ। ਰੇਟ ਜੀ ਇਹਦਾ 1,40,000 ਆ, ਬਸ ਦੇਣ ਲੈਣੀ ਆ, ਮਾਣ ਤਾਣ ਹੀ ਹੋਊ ਇਹਦੇ ਚੋਂ, ਛੋਟ ਛੱਪਾ ਬਾਹਲਾ ਨਹੀਂ ਹੋਣਾ।
ਅੱਛਾ।
ਹਾਂਜੀ।
ਵੀ ਕਿੱਥੋਂ ਕੁ ਤੱਕ ਵਾਲੇ ਬੰਦੇ ਵੀ ਜਮੀ ਨਾ ਝਾਕ ਕਰਨ ਫਿਰ?
ਇੱਕ 30 ਤੂੰ ਵਾਲੇ ਤਾਂ ਜੀ ਫੋਨ ਵੀ ਨਾ ਲਾਉਣ ਆਪਾਂ ਨੂੰ।
ਆਇਆ ਟਾਟਾ ਬਾਟਾ ਹੀ ਹੈ ਕੰਮ।
ਹਾਂਜੀ। ਜਮਾ ਟਾਟਾ ਬਾਟੀ ਹੈ ਜੀ, ਐਵੇਂ ਮੁੱਲ ਡੇਢ ਕਰੀ ਜਾਂਦੇ, ਉਹਦਾ ਗੱਲ ਦਾ ਦਮ ਨਹੀਂ, ਬਾਅਦ ਐਨ ਲੈਣੀ ਆ ਮੁੱਲ।
ਅੱਛਾ, ਤੇ ਫਿਰ ਇਹ ਚ ਛੋਟ ਕਿੰਨੀ ਕਰੇਗਾ ਫਿਰ ਸਾਡੇ ਵਾਸਤੇ? ਜਮਾ ਫਿਰ ਟਾਟਾ ਬਾਟਾ ਤਾਂ ਤੈਨੂੰ ਅਸੀਂ ਖਿੱਚਾਂਗੇ, ਜਮਾ ਛੋਟ ਛੱਪਾ ਦੱਸ ਦੇ ਜਮਾ।
2000 ਘੱਟ ਦੇ ਦਾਂਗੇ।
ਨੰਬਰ ਬੋਲ ਦੇ ਹੁਣ ਤੂੰ ਆਪ।
ਨੰਬਰ 7626991006।
76
7626991006।
ਠੀਕ ਆ।
ਹਾਂਜੀ।
ਧੰਨਵਾਦ ਤੇਰਾ। ਲੈ ਵੀ ਮਿੱਤਰੋ ਨਾ, ਜੇ ਬਾਈ ਦੀ ਗਾਂ ਤੁਹਾਨੂੰ ਪਸੰਦ ਆਈ, ਪੂਹਲੇ ਪਿੰਡ ਦੇ ਵਿੱਚ ਆ ਕੇ ਤੁਸੀਂ ਹਨਾ ਤਸੱਲੀ ਕਰਕੇ ਤੁਸੀਂ ਗਾਂ ਜਿਹੜੀ ਹੈਗੀ ਆ ਖਰੀਦ ਕਰ ਸਕਦੇ ਹੋ। ਬਾਕੀ ਜਿਹੜੇ ਬਾਈ ਦੇ ਦੂਜੇ ਪਸ਼ੂ ਲੱਗੇ ਤੁਹਾਨੂੰ ਕਿਵੇਂ ਲੱਗੇ? ਬਾਕੀ ਵੀਡੀਓ ਜਿੰਨੇ ਵੀਰ ਸ਼ੇਅਰ ਕਰਦੇ ਹੁੰਦੇ ਆ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ।